ਪੰਜਾਬ ਦੀ lok sabha seat ਇੱਕ ਅਜਿਹੀ ਹੈ ਜਿੱਥੇ ਮੁਕਾਬਲਾ ਹੁਣ ਨੂੰਹਾਂ ਵਿਚਾਲੇ ਹੋਣਾ ਹੈ। ਪਰਿਵਾਰ ਵੀ ਦੋਵੇਂ ਸਿਆਸੀ ਨੇ। ਇਤਫਾਕ ਦੀ ਗੱਲ ਇਹ ਹੈ, ਦਿਲਚਸਪ ਗੱਲ ਇਹ ਹੈ ਕਿ ਪਾਰਟੀ ਵੀ ਉਹਨਾਂ ਆਗੂਆਂ ਦੀ ਇੱਕ ਹੈ। ਉਹ ਕਿਹੜੀ? shiromani akali dal. Shiromani Akali Dal ਦੇ ਹੀ ਉਹ ਦੋ ਪਰਿਵਾਰ ਨੇ ਜਿਨ੍ਹਾਂ ਦੀਆਂ ਨੂੰਹਾਂ ਦੇ ਵਿਚਾਲੇ ਮੁਕਾਬਲਾ ਹੋਣ ਜਾ ਰਿਹਾ ਹੈ ਲੋਕ ਸਭਾ ਚੋਣਾਂ ਦੇ ਵਿੱਚ। ਪੂਰੀ ਸੰਭਾਵਨਾ ਬਣ ਚੁੱਕੀ ਹੈ। ਹਾਲਾਂਕਿ ਇੱਕ ਟਿਕਟ ਤਾਂ ਕਲੀਅਰ ਹੈ ਕਿ shiromani akali dal ਦੇ ਵੱਲੋਂ harsimrat kaur badal ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜਨਗੇ ਤੇ aam aadmi party ਨੇ ਵੀ ਉੱਥੇ ਆਪਣਾ ਉਮੀਦਵਾਰ gurmeet singh khudian, ਜਿਹੜੇ ਕਿ ਕੈਬਨਿਟ ਮੰਤਰੀ ਨੇ, ਐਲਾਨ ਚੁੱਕੇ ਨੇ। ਬਾਕੀ ਪਾਰਟੀਆਂ ਦੇ ਉਮੀਦਵਾਰ ਐਲਾਨੇ ਜਾਣੇ ਨੇ ਤੇ ਅਗਲੇ ਉਮੀਦਵਾਰ ਦੀ ਜਿਹੜੀ ਘੋਸ਼ਣਾ ਹੈ ਉਹ ਲਗਭਗ ਤੈਅ ਹੋ ਗਈ ਹੈ, parampal kaur sidhu, ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਸਾਬਕਾ ਅਕਾਲੀ ਮੰਤਰੀ ਦੀ ਰਿਸ਼ਤੇ ਦੇ ਵਿੱਚ ਨੂੰਹ ਨੇ। ਉਹਨਾਂ ਦਾ ਪੁੱਤਰ gurpreet singh maluka ਉਹ ਵੀ ਆਪਣੀ ਪਤਨੀ ਦੇ ਸਮੇਤ ਭਾਜਪਾ ਦੇ ਵਿੱਚ ਸ਼ਾਮਲ ਜਲਦ ਹੋ ਰਹੇ ਨੇ। ਇਸ ਗੱਲ ਦੀ ਪੱਕੀ ਖਬਰ ਹੋ ਗਈ ਹੈ ਹੁਣ, ਕਿਉਂਕਿ ਪਤਾ ਇਹ ਵੀ ਲੱਗਿਆ ਚਰਚਾਵਾਂ ਉਸ ਹਲਕੇ ਦੇ ਵਿੱਚ ਇਹ ਨੇ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ, ਕਿ ਸੁਖਬੀਰ ਸਿੰਘ ਬਾਦਲ, ਇਸ ਤੋਂ ਤੱਕ ਕਿ ਭੂੰਦੜ ਸਾਹਿਬ ਔਰ ਨਾਲ ਹੀ ਪ੍ਰੇਮ ਸਿੰਘ ਚੰਦੂ ਮਾਜਰਾ, ਤਾਂ ਇਸ ਸਾਰੇ ਜਿਹੜੇ shiromani akali dal ਦੇ ਇਸ ਵਕਤ ਸੀਨੀਅਰ ਲੀਡਰ ਨੇ, ਉਹ ਸਾਰੇ ਮਨਾਉਣ ਜਾਂਦੇ ਨੇ ਮਲੂਕਾ ਪਰਿਵਾਰ ਦੇ ਮੈਂਬਰਾਂ ਨੂੰ, ਖਾਸ ਕਰਕੇ gurpreet singh maluka ਤੇ parampal kaur sidhu ਨੂੰ, ਕਿ ਉਹ ਇਸੇ ਪਾਰਟੀ ਦੇ ਵਿੱਚ ਆਉਣ ਔਰ ਇਸੇ ਪਾਰਟੀ ਦੇ ਵਿੱਚ ਅੱਗੇ ਵੀ ਜਿਵੇਂ ਉਹਨਾਂ ਨੇ ਪਹਿਲਾਂ ਕੰਮ ਕੀਤਾ ਜਾਂ ਉਹਨਾਂ ਦੇ ਪਹਿਲੀ ਪੀੜ੍ਹੀ ਨੇ ਕੰਮ ਕੀਤਾ ਜਾਂ ਕਰ ਰਹੇ ਨੇ, ਖਾਸ ਕਰਕੇ ਸਿਕੰਦਰ ਸਿੰਘ ਮਲੂਕਾ। ਤਾਂ ਉਹ ਹਾਲਾਂਕਿ ਸਿਕੰਦਰ ਸਿੰਘ ਮਲੂਕਾ ਜਿਹੜੀ shiromani akali dal ਦੀ ਚੋਣ ਮੈਨੀਫੈਸਟੋ ਤਿਆਰ ਕਰਨ ਦੀ ਕਮੇਟੀ ਹੈ ਉਸ ਦਾ ਵੀ ਹਿੱਸਾ ਨੇ। ਇੱਕ ਪਾਸੇ ਉਹ ਚੋਣ ਮੈਨੀਫੈਸਟੋ ਤਿਆਰ ਕਰ ਰਹੇ ਨੇ shiromani akali dal ਦਾ, ਦੂਜੇ ਪਾਸੇ ਉਹਨਾਂ ਦੇ ਪੁੱਤ ਤੇ ਨੂੰਹ ਦੀ ਚਰਚਾ ਕਿ ਜਲਦੀ ਹੀ ਉਹਨਾਂ ਨੇ ਭਾਜਪਾ ਦੇ ਪੱਲਾ ਫੜ ਲੈਣਾ। ਹਾਲਾਂਕਿ ਦੋ ਤੋਂ ਤਿੰਨ ਦਿਨ ਪਹਿਲਾਂ ਵੀ ਇਹ ਖਬਰਾਂ ਜ਼ੋਰ ਸ਼ੋਰ ਦੇ ਨਾਲ ਚੱਲੀਆਂ ਸਨ ਕਿ ਸ਼ਾਮਲ ਹੋ ਰਹੇ ਨੇ। ਹਾਲਾਂਕਿ ਪ੍ਰੋਗਰਾਮ ਵੀ ਪੂਰਾ ਤੈਅ ਹੋ ਗਿਆ ਸੀ, ਬਣ ਗਿਆ ਸੀ ਕਿ ਉਹ ਸ਼ਾਮਲ ਹੋ ਰਹੇ ਨੇ ਭਾਜਪਾ ਦੇ ਵਿੱਚ, ਪਰ ਉਹ ਕਿਸੇ ਵਜ੍ਹਾ ਦੇ ਕਰਕੇ ਪ੍ਰੋਗਰਾਮ ਟਾਲ ਦਿੱਤਾ ਗਿਆ ਤੇ ਹੁਣ ਉਹ ਪ੍ਰੋਗਰਾਮ ਟਲੇਗਾ ਨਹੀਂ, ਇਹ ਗੱਲ ਪੱਕੀ ਹੋ ਗਈ ਹੈ। ਮਨਾਉਣ ਜਾਂਦੇ ਨੇ, ਪਰ gurpreet singh maluka ਤੇ parampal kaur sidhu ਨੇ ਕੋਰੀ ਨਾ ਕੀਤੀ ਹੈ, ਇਹ ਗੱਲ ਕਹਿ ਦਿੱਤੀ ਹੈ ਕਿ ਨਹੀਂ, ਸਿਆਸੀ ਫੈਸਲਾ ਸਿਆਸੀ ਤੌਰ ਤੇ ਜਿਹੜਾ ਲੈਣਾ ਉਹ ਲੈ ਲਿਆ। ਬਾਕੀ ਰਿਸ਼ਤੇ ਆਪਣੀ ਥਾਂ ਤੇ ਨੇ, ਪਰ ਸਿਆਸੀ ਸਫ਼ਰ ਕਿਹੜੀ ਪਾਰਟੀ ਦੇ ਨਾਲ ਰਹਿ ਕੇ ਅੱਗੇ ਚੱਲਣਾ ਹੈ, ਕਿਵੇਂ ਚੱਲਣਾ ਹੈ, ਕਿਹੜੀ ਪਾਰਟੀ ਨੂੰ ਹਾਂ ਕਹਿਣੀ ਹੈ, ਕਿਹੜੀ ਨੂੰ ਨਾ ਕਹਿਣੀ ਹੈ, ਇਸ ਦਾ ਫੈਸਲਾ ਉਹਨਾਂ ਨੇ ਕਿਹਾ ਉਹ ਖੁਦ ਕਰਨਗੇ ਔਰ ਕਰ ਚੁੱਕੇ ਨੇ। ਤਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਵੇਲੇ ਐਲਾਨ ਹੋ ਸਕਦਾ ਹੈ। parampal kaur sidhu I S ਅਫਸਰ ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ, ਹਾਲੇ ਸੇਵਾ ਉਹਨਾਂ ਦੀ ਪਈ ਸੀ, ਬਾਕੀ ਕਾਰਜਕਾਲ ਪਿਆ ਸੀ, ਤਾਂ ਉਹ ਥੋੜੇ ਸਮੇਂ ਦਾ ਪਿਆ ਕਾਰਜਕਾਲ ਤੋਂ ਪਹਿਲਾਂ ਹੀ ਉਹਨਾਂ ਨੇ ਅਸਤੀਫਾ ਜਿਹੜਾ ਉਹ ਦੇ ਦਿੱਤਾ। ਤੇ ਹੁਣ ਮੁਕਾਬਲਾ ਨੂੰਹਾਂ ਦੇ ਵਿਚਾਲੇ ਹੋਵੇਗਾ। ਇੱਕ ਪਾਸੇ ਬਾਦਲ ਪਰਿਵਾਰ ਦੇ ਨੂੰਹ harsimrat kaur badal, ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ harsimrat kaur badal, ਤੇ ਦੂਜੇ ਪਾਸੇ ਸਾਬਕਾ ਅਕਾਲੀ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ parampal kaur sidhu. ਇਹਨਾਂ ਦੋਨਾਂ ਦੇ ਵਿਚਾਲੇ ਵੀ ਹੈ ਜਿਹੜਾ ਹੁਣ ਮੁਕਾਬਲਾ ਹੋਣ ਜਾ ਰਿਹਾ। ਹਾਲਾਂਕਿ ਉੱਥੇ ਉਮੀਦਵਾਰ aam aadmi party ਦੇ gurmeet singh khudian ਵੀ, ਇੱਥੋਂ ਤੱਕ ਕਿ ਕਾਂਗਰਸ ਨੇ ਹਾਲੇ ਉਮੀਦਵਾਰ ਉੱਥੋਂ ਐਲਾਨਣਾ ਹੈ, ਉਹ ਵੀ ਹਾਲੇ ਉਮੀਦਵਾਰ ਦੀ ਜਿਹੜੀ ਆ ਚਰਚਾ ਚੱਲ ਰਹੀ ਹੈ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਵੀ ਉਸ ਪਹਿਲੀ ਕਤਾਰ ਦੇ ਵਿੱਚ ਖੜੇ ਨੇ, ਉਸ ਸੂਚੀ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਫਿਰ ਉੱਥੇ ਬੀਬੀਆਂ ਦਾ ਮੁਕਾਬਲਾ ਹੋਵੇਗਾ ਤੇ ਇੱਕ ਉੱਥੇ gurmeet singh khudian ਵੀ ਉਹਨਾਂ ਬੀਬੀਆਂ ਦੇ ਵਿਚਾਲੇ ਚੋਣ ਲੜਨਗੇ। ਇਹ ਗੱਲ ਤੈਅ ਹੋ ਗਈ ਹੈ। ਪਰ ਜਿਹੜਾ ਇਹ ਦੋ ਪਰਿਵਾਰਾਂ ਦੇ ਜਿਹੜੇ ਕਿ ਸਿੱਧੇ ਹੀ shiromani akali dal ਦੇ ਨਾਲ ਪਰਨਾਏ ਹੋਏ ਸੀ ਹੁਣ ਤੱਕ, ਪਹਿਲਾਂ ਸਿਕੰਦਰ ਸਿੰਘ ਮਲੂਕਾ ਬਾਰੇ ਵੀ ਇਹ ਚਰਚਾਵਾਂ ਆਈਆਂ ਕਿ ਕੀ ਉਹ ਭਾਜਪਾ 'ਚ ਜਾ ਰਹੇ ਨੇ। ਜਦੋਂ ਉਹਨਾਂ ਦੀ ਨੂੰਹ ਨੇ ਅਸਤੀਫਾ ਦਿੱਤਾ ਤਾਂ ਫਿਰ ਉਹਨਾਂ ਨੇ ਕੁਝ ਮੀਡੀਆ ਅਦਾਰਿਆਂ ਨਾਲ ਗੱਲਬਾਤ ਕੀਤੀ ਤੇ ਇਸ ਗੱਲ ਤੋਂ ਨਾ ਕਰ ਦਿੱਤੀ ਕਿ ਇਹ ਅਫਵਾਹ ਹੋ ਸਕਦੀ ਹੈ ਮੇਰੇ ਭਾਜਪਾ ਵਿੱਚ ਸ਼ਾਮਲ ਹੋਣ ਦੀ, ਪਰ ਮੈਂ shiromani akali dal ਨੂੰ ਛੱਡ ਕੇ ਕਿਤੇ ਵੀ ਨਹੀਂ ਜਾ ਰਿਹਾ। ਇਹ ਗੱਲ ਉਹਨਾਂ ਨੇ ਕਲੀਅਰ ਕੀਤੀ ਸੀ। ਪਰ ਉਹਨਾਂ ਦੇ ਪੁੱਤ gurpreet singh maluka ਦੇ ਨਾਲ ਹੀ ਉਹਨਾਂ ਦੇ ਨੂੰਹ parampal kaur sidhu, ਉਹਨਾਂ ਨੇ ਇਹ ਕਿਤੇ ਵੀ ਹਾਲੇ ਤੱਕ ਕਿਸੇ ਵੀ ਮੀਡੀਆ ਨਾਲ ਗੱਲ ਸਾਂਝੀ ਨਹੀਂ ਕੀਤੀ ਕਿ ਉਹ ਭਾਜਪਾ ਵਿੱਚ ਸ਼ਾਮਲ ਨਹੀਂ ਹੋ ਰਹੇ। ਹਾਲਾਂਕਿ ਇਹ ਗੱਲ ਪੱਕੀ ਹੈ ਕਿ ਕੁਝ ਵੀ ਦਿਨਾਂ ਦੇ ਵਿੱਚ ਵਿੱਚ ਹੀ ਉਹਨਾਂ ਨੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਣਾ। ਤਾਂ ਫਿਰ ਜੇਕਰ ਭਾਜਪਾ ਵਿੱਚ ਸ਼ਾਮਲ ਹੁੰਦੇ ਨੇ ਤਾਂ ਇਹ ਵੀ ਅਗਲੀ ਗੱਲ ਪੱਕੀ ਹੈ ਕਿ ਭਾਜਪਾ ਦੇ ਵੱਲੋਂ ਬਠਿੰਡਾ ਲੋਕ ਸਭਾ ਹਲਕੇ ਦੇ ਲਈ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਫਿਰ ਸਵਾਲ ਆਉਂਦਾ ਹੈ ਇੱਕ ਹੋਰ ਬਾਦਲ ਪਰਿਵਾਰ ਦੇ ਜੀ ਦਾ, ਉਹ ਨੇ ਮਨਪ੍ਰੀਤ ਸਿੰਘ ਬਾਦਲ। ਹਾਲਾਂਕਿ ਸਿਹਤਯਾਬ ਹੋਣ ਦੇ ਲਈ ਉਹ ਆਰਾਮ ਕਰ ਰਹੇ ਨੇ, ਉਹ ਅੱਜ ਕੱਲ੍ਹ ਭਾਜਪਾ ਦੇ ਵਿੱਚ ਸ਼ਾਮਲ ਨੇ, ਸਾਰੇ ਜਾਣਦੇ ਨੇ। ਪਰ ਜਦੋਂ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਦੋਂ ਇਸ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਕਿਹਾ ਤੇ ਉਸ ਵਕਤ ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਸਿੰਘ ਬਾਦਲ ਦੀ ਨੇੜਤਾ ਦਿਖਾਈ ਦਿੱਤੀ, ਪਰਿਵਾਰਕ ਤੌਰ ਦੇ ਉੱਤੇ ਸਾਂਝ ਦਿਖਾਈ ਦਿੱਤੀ। ਕਈ ਤਸਵੀਰਾਂ ਐਸੀਆਂ ਆਈਆਂ ਜਿਸ ਦੇ ਕਰਕੇ ਲੱਗਿਆ ਕਿ ਹੁਣ ਫਿਰ ਕੀ ਮਨਪ੍ਰੀਤ ਬਾਦਲ shiromani akali dal 'ਚ ਸਿੱਧੇ ਤੌਰ ਤੇ ਵਾਪਸ ਆ ਰਹੇ ਨੇ ਜਾਂ ਗੱਠਜੋੜ ਦੇ ਜ਼ਰੀਏ ਇਹ ਪਰਿਵਾਰ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣਗੇ। ਉਸ ਸੀਟ ਦੇ ਉੱਤੇ ਮਨਪ੍ਰੀਤ ਸਿੰਘ ਬਾਦਲ ਫਿਰ ਕਿਸ ਦਾ ਸਾਥ ਦਿੰਦੇ ਨੇ, ਕੀ ਆਪਣੇ ਪਰਿਵਾਰ ਦਾ ਸਾਥ ਦਿੰਦੇ ਨੇ, harsimrat kaur badal ਦਾ ਸਮਰਥਨ ਕਰਨਗੇ ਜਾਂ ਫਿਰ ਉਹ ਆਪਣੇ ਹੀ ਪਾਰਟੀ ਦੇ ਕੈਂਡੀਡੇਟ parampal kaur sidhu ਜੇਕਰ ਬਣਦੇ ਨੇ ਤੇ ਕੀ ਉਹਨਾਂ ਦਾ ਸਾਥ ਦੇਣਗੇ? ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਪਰ ਇਹ ਜਿਹੜਾ ਮੁਕਾਬਲਾ ਦਿਲਚਸਪ ਹੋਵੇਗਾ ਕਿਉਂਕਿ ਅਜਿਹੇ ਦੋ ਪਰਿਵਾਰ ਜਿਹੜੇ ਕਾਫੀ ਲੰਮੇ ਸਮੇਂ ਤੋਂ ਸਿਆਸਤ ਕਰ ਰਹੇ ਨੇ, ਉਹ ਵੀ shiromani akali dal ਦੇ ਅੰਦਰ, ਉਹਨਾਂ ਦੀਆਂ ਨੂੰਹਾਂ ਦੇ ਵਿੱਚ ਜਦੋਂ ਮੁਕਾਬਲਾ ਹੋਣਾ ਹੈ ਤਾਂ ਫਿਰ ਆਪਣੇ ਆਪ ਦੇ ਵਿੱਚ ਲੋਕਾਂ ਦੀ ਨਜ਼ਰ ਵੀ ਟਿਕੀ ਰਹੇਗੀ। ਪਰ ਲੋਕ ਸਭਾ ਹਲਕਾ ਬਠਿੰਡਾ ਦੇ ਲੋਕਾਂ ਨੇ, ਵੋਟਰਾਂ ਨੇ ਤੈਅ ਕਰਨਾ ਹੈ ਕਿ ਉਹ ਕਿਸ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ ਉਮੀਦਵਾਰ ਦੇ ਤੌਰ ਦੇ ਉੱਤੇ ਸਭ ਤੋਂ ਵੱਧ ਕਿਹੜਾ ਉਮੀਦਵਾਰ ਦਿਲ ਨੂੰ ਲੱਗਦਾ ਹੈ ਕਿ ਉਹਨਾਂ ਦੇ ਇਲਾਕੇ ਦੀ, ਉਹਨਾਂ ਦੇ ਹਲਕੇ ਦੀ ਤਰੱਕੀ ਕਰਵਾ ਸਕਦਾ, ਇਸ ਦੇ ਬਾਰੇ ਉਦੋਂ ਤੈਅ ਹੋਵੇਗਾ। ਪਰ ਇੱਕ ਗੱਲ ਪੱਕੀ ਹੈ ਕਿ ਉਹ ਜਲਦੀ ਹੀ ਜਿਹੜਾ ਇੱਥੋਂ ਸੀਟ ਲੜ ਸਕਦੇ ਨੇ। ਹਾਲਾਂਕਿ ਪਿਛਲੀ ਵਾਰ ਵੀ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਜਦੋਂ ਹੋਈਆਂ ਤੇ harsimrat kaur badal ਥੋੜੇ ਹੀ ਮਾਰਜਨ ਦੇ ਨਾਲ ਉਹ ਜਿੱਤਦੇ ਨੇ, ਲਗਭਗ ਵੀਹ ਹਜ਼ਾਰ ਵੋਟਾਂ ਤੇ ਉਹਨਾਂ ਦੀ ਜਿੱਤ ਪ੍ਰਾਪਤ ਹੋਈ ਸੀ। ਤੇ ਇਸ ਕਰਕੇ ਹੁਣ ਮੰਨਿਆ ਜਾ ਰਿਹਾ ਕਿ harsimrat kaur badal ਦੇ ਲਈ, ਸੁਖਬੀਰ ਸਿੰਘ ਬਾਦਲ ਦੇ ਲਈ ਇਹ ਸੀਟ ਦੇ ਉੱਤੇ ਵੀ ਅੱਡੀ ਚੋਟੀ ਦਾ ਜ਼ੋਰ ਲੱਗੇਗਾ, ਇਹ ਸੀਟ ਵੀ ਸੌਖੀ ਨਹੀਂ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਕੀ ਹੁੰਦੇ ਨੇ, ਪਰ ਉਸ ਤੋਂ ਪਹਿਲਾਂ ਜਿਹੜੀਆਂ ਚਰਚਾਵਾਂ ਨੇ ਉਹ ਜ਼ੋਰਾਂ ਤੇ ਨੇ। ਖਾਸ ਕਰਕੇ ਲੋਕ ਸਭਾ ਹਲਕਾ ਬਠਿੰਡੇ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਉੱਥੇ ਦੋ ਪਰਿਵਾਰ ਜਿਹੜੇ shiromani akali dal ਦੇ ਨੇ, ਪਰ ਉਹਨਾਂ ਦੀਆਂ ਨੂੰਹਾਂ ਵੱਖੋ ਵੱਖਰੀਆਂ ਪਾਰਟੀਆਂ ਦੇ ਤੌਰ ਦੇ ਉੱਤੇ ਆਹਮੋ ਸਾਹਮਣੇ ਹੋਣ ਦੀ ਉਹਨਾਂ ਦੀ ਪੂਰੀ ਪੂਰੀ ਸੰਭਾਵਨਾ ਹੈ। ਇੱਕ ਉਮੀਦਵਾਰ ਦੀ ਦਾ ਵੀ ਹਾਲੇ ਐਲਾਨ ਹੋਣਾ ਬਾਕੀ ਹੈ, ਪਰ harsimrat kaur badal ਦਾ ਜਿਹੜਾ ਨਾਮ ਹੈ ਉਹ ਪਹਿਲਾਂ ਹੀ ਉਹਨਾਂ ਦੀਆਂ ਸਰਗਰਮੀਆਂ ਤੋਂ ਤੈਅ ਹੋ ਚੁੱਕਾ ਹੈ ਕਿ ਉਹ ਸੀਟ ਲੜ ਰਹੇ ਨੇ shiromani akali dal ਦੇ ਵੱਲੋਂ ਬਠਿੰਡਾ ਲੋਕ ਸਭਾ ਹਲਕੇ ਦੀ। ਤੇ ਦੂਜੇ ਪਾਸੇ ਜਦੋਂ ਹੀ ਇਹ ਸ਼ਾਮਲ ਹੋਏ ਤੇ ਉਦੋਂ ਐਲਾਨ ਹੋ ਜਾਣਾ ਹੈ ਭਾਜਪਾ ਦੇ ਵੱਲੋਂ ਵੀ, ਕਿਉਂਕਿ ਭਾਜਪਾ ਨੇ ਵੀ ਹਾਲੇ ਸਾਰੀਆਂ ਸੀਟਾਂ ਤੇ ਉਮੀਦਵਾਰ ਨਹੀਂ ਐਲਾਨੇ, ਜਿਨ੍ਹਾਂ ਵਿੱਚੋਂ ਲੋਕ ਸਭਾ ਹਲਕਾ ਬਠਿੰਡਾ ਵੀ ਇੱਕ ਹੈ। ਤਾਂ ਤੁਸੀਂ ਕੀ ਮੰਨਦੇ ਹੋ, ਜੇਕਰ ਇਸ ਤਰ੍ਹਾਂ ਵਾਕਈ ਹੁੰਦਾ ਹੈ ਤਾਂ ਤੁਹਾਨੂੰ ਇਹ ਮੁਕਾਬਲਾ ਕਿਸ ਦੇ ਹੱਕ ਵਿੱਚ ਜਾਂਦਾ ਨਜ਼ਰ ਆਵੇਗਾ? ਹਾਲਾਂਕਿ ਵੱਖ-ਵੱਖ ਥਾਵਾਂ ਦੇ ਉੱਤੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਹੈ, ਪਰ ਤੁਹਾਡਾ ਕੀ ਮੰਨਣਾ ਹੈ, ਲੋਕ ਸਭਾ ਹਲਕਾ ਬਠਿੰਡਾ ਦੇ ਲੋਕ ਇਸ ਸੀਟ ਦੇ ਉੱਤੇ ਆਪਣਾ ਰਵੱਈਆ ਵੋਟ ਦੇ ਨਾਲ ਕਿਵੇਂ ਬਦਲ ਸਕਦੇ ਨੇ, ਰੁਖ ਕਿਵੇਂ ਬਦਲ ਸਕਦੇ ਨੇ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ਅਗਲੇ ਅਪਡੇਟ ਤੱਕ ਦੇ ਲਈ A B C Punjab ਦੇ ਨਾਲ।